ਸ਼੍ਰੋਮਣੀ ਕਾਲੀ ਦਲ ਦੀ ਹਲਕਾ ਮਲੇਰ ਕੋਟਲਾ ਤੋਂ ਇੰਚਾਰਜ ਜਾਹਿਦ ਅਸੁਲਮਾਨੂ ਸਥਾਨਕ ਪੁਲਿਸ ਇੰਸਪੈਕਟਰ ਬਲਜੀਤ ਸਿੰਘ ਦੀ ਅਵਾਇਦੇ ਵਿੱਚ ਪਾਰਟੀ ਫੋਰਸਾਂ ਸਮੇਤ ਸਵੇਰੇ 4 ਵਜੇ ਹੀ ਘਰ ਦੇ ਅੰਦਰ ਨਜ਼ਰਬੰਦ ਕਰ ਦਿੱਤਾ ਜਦੋਂ ਪਾਰਟੀ ਵਰਕਰਾਂ ਨੂੰ ਪਤਾ ਲੱਗਿਆ ਤਾਂ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਜਾਹਿਦ ਅਸੁਲਮਾਨ ਦੀ ਰਿਹਾਈ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਜਦੋਂ ਪਾਰਟੀ ਵਰਕਰਾਂ ਨਾਲ ਜਾਹਿਦ ਅਸੁਲਮਾਨ ਆਪਣੇ ਘਰ ਤੋਂ ਬਾਹਰ ਨਿਕਲੀ ਤਾ ਮੈਲਾ ਪੁਲਿਸ ਨੇ ਮਨਨ ਰੋਕਣ ਦੀ ਕੋਸ਼ਿਸ਼ ਕੀਤੀ ਪਰ ਤਾਂ ਕਾਮੁਕੀ ਵੀ ਹੋਈ ਜਹਦਾ ਨੇ ਕਿਹਾ ਕਿ ਮੇਰੇ ਕਈ ਨਿੱਜੀ ਕੰਮ ਵੀ ਨੇ ਮੈਨੂੰ ਕਿਉਂ ਰੋਕਿਆ ਜਾ ਰਿਹਾ ਤਾਂ ਪੁਲਿਸ ਇੰਸਪੈਕਟਰ ਨੇ ਕਿਹਾ ਮੈਡਮ ਲਾ ਐਂਡ ਆਰਡਰ ਦਾ ਮਸਲਾ ਹੈ ਇਸ ਲਈ ਰੋਕਿਆ ਜਾ ਰਿਹਾ ਤੁਸੀਂ ਆਪਣੇ ਘਰ ਵਿੱਚ ਹੀ ਰਹੋ ਹੋਰ ਕੀ ਕੁਝ ਮੌਕੇ ਤੇ ਹੋਇਆ ਆਓ ਦੇਖਦੇ ਹਾਂ ਇਹ ਤਾਂ ਮੈਂ ਕੀ ਕਰ ਕੇ ਨਾ ਫੰਕ ਸੁਣਨ ਜਾ ਰਹੀ ਕਿ ਆਓ ਜੀ ਆਓ ਅੱਗੇ ਆਓ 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 ਤਾਂ ਇਹ ਮੇਰੀ ਕੋਈ ਤੁਸੀਂ ਕੇਸ ਕਰਨੀ ਕੀ ਕੀਤਾ ਵੀਰੇ ਤੁਸੀਂ ਮੈਨੂੰ ਦੱਸੋ ਤੁਸੀਂ ਆ ਕੀ ਹੋ ਰਿਹਾ ਮੈਨੂੰ ਮੇ ਲੋਕਾਂ ਨਾਲ ਕੀ ਹੋ ਰਿਹਾ ਤੁਸੀਂ ਦੱਸੋ ਪਲੀਜ਼ ਇਹਨੂੰ ਖੋਲੋ ਪਲੀਜ਼ ਬੋਲੋ ਹਾਂ ਤੱਕ ਤੁਸੀਂ ਜੋ ਮਰਜ਼ੀ ਕਰੋ ਪਰ ਇਹਨੂੰ ਖੋਲੋ ਗੇਟ ਨੂੰ ਖੋਲੋ ਆਹ ਬੰਦੇ ਇਹਨਾਂ ਨੂੰ 50 ਕੰਮ ਹੋ ਸਕਦੇ ਨੇ ਨਹੀਂ ਇਹ ਕੀ ਗੱਲ ਲੈ ਇਹ ਤਾਂ ਕੋਈ ਗੱਲ ਨਹੀਂ ਆ ਬਣੀ ਤੁਸੀਂ ਆਪਣੇ ਆਪਣੇ ਨਾਲ ਬਾੜ ਕੇ ਹਮੇਸ਼ਾ ਇਹ ਗੇਟ ਦਾ ਗੇਟ ਕਿਉਂ ਲਾਇਆ ਹੈ ਪਲੀਜ਼ ਵੇਟ ਕਰੋ ਸੀਨੀਅਰ ਅਫਸਰ ਐਸੇ ਕਿੱਥੇ ਵੀ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ Tata ਇਹ ਸੋਚਣ ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ ਦੋ ਦੋ ਨਜ਼ਰ ਬੰਦ ਕੀਤਾ ਸਵੇਰ 4 ਵਜੇ ਤੋਂ ਸਵੇਰ 4 ਵਜੇ ਤੋਂ ਜਦੋਂ ਉਹ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗਿਆ ਮੈਂ ਕਿਹਾ ਕਾਦੇ ਲਈ ਲੱਗਿਆ ਮੈਂ ਫੇਰ ਸੋ ਗਈ ਮੈਂ ਕਿਹਾ ਚਲੋ ਕੋਈ ਹੋਏਗਾ ਦਾਦਾ ਕਰਕੇ ਕੁਝ ਕੰਮ ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ ਮੈਂ ਕਿਹਾ ਸ਼ਾਇਦ ਮੇਰੇ ਜਾਣਾ ਹੈ ਤਾਂ ਕਰਕੇ ਚੰਡੀਗੜ੍ਹ ਮੈਂ ਕਿਹਾ ਵਰਕਰ ਵੀ ਕਈ ਧਰਨ ਵਿਆਪਨੇ ਜਾਣੇ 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 ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ ਕਿਉਂਕਿ ਅੱਜ ਮਜੀਠਿਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ ਚ ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣ ਕੇ ਇਕੱਠੇ ਹੋ ਕੇ ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਹੁਣ ਇਹ ਪੰਜ ਅਕਾਲੀ ਜਿੰਦੇ ਵੀ ਵਰਕਰ ਨੇ ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਲ ਕੀਤਾ ਹੋਇਆ ਇਹਨਾਂ ਦੀ ਇਹੀ ਮੰਸ਼ਾ ਇਹੀ ਕਾਰਨ ਹੈ ਜੀ ਤੁਸੀਂ ਇਹ ਹੀ ਦੱਸ ਦਿਓ ਨਾ ਇਹ ਹੈ ਕਾਰਨ ਇਹ ਕਹਿੰਦੇ ਉਹਨਾਂ ਤੁਸੀਂ ਤੁਸੀਂ ਆ ਤਾਂ ਹੀ ਮੰਨ ਲਓ ਵੀ ਤੁਸੀਂ ਕਾਹ ਕਰ ਰਹੇ ਹੋ ਜੀ ਮੈਂ ਕੋਈ ਮੰਨੋ ਤਾਂ ਤੁਸੀਂ ਤੁਸੀਂ ਦੱਸੋ ਨਾ ਵੀ ਇਹੀ ਕਾਰਨ ਹੈ ਪੰਜਾਬ ਸਰਕਾਰ ਡਰੀ ਹੋਈ ਹੈ ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ ਇਹੀ ਹੋ ਰਹੀ ਹੈ ਮਿਲੀ ਭੁਗਤ ਹੋ ਰਹੀ ਹੈ ਤੁਸੀਂ ਆਪਣੀ ਡਿਊਟੀ ਕਰੋ ਨਾ ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦੋ ਸਾਨੂੰ ਅਸੀਂ ਨਹੀਂ ਜਾਣਦੇ ਕਿ ਸਾਡੇ ਖਿਲਾਫ ਕੋਈ ਐਫ ਆਈ ਆਰ ਹੋਇਆ ਤਾਂ ਦੱਸੋ ਤੁਸੀਂ ਬਿਨਾ ਮਤਲਬ ਮੇਰੇ ਕੰਮਾਂ ਤੋਂ ਮੈਨੇ ਪਹਿਲਾਂ ਸਿਰ ਸਿਰ ਦੇਖੋ ਦੋ ਚਾਰ ਮਾਰਗਾਂ ਜਿਵੇਂ ਹੋ ਜਾਂਦੀਆਂ ਨੇ ਸਿਰੇ ਸਿਰੇ ਬੰਦੇ ਨੇ ਜਾਣਾ ਹੁੰਦਾ ਮੈਂ ਸਵੇਰੇ 7-8 ਵਜੇ ਇਦਾਂ ਤਿਆਰ ਹੋ ਕੇ ਰੋਜ਼ ਫਿਰ ਦੱਜ ਕਰਕੇ ਕਿਤੇ ਜਾਣਾ ਹੁੰਦਾ ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ ਹੁਣ ਮੇਰਾ ਜਾਨਾ ਮੇਰੀ ਉਥੇ ਰਜਿਸਟਰੀ ਹੈ ਇਹ ਉਥੇ ਨਹੀਂ ਜਾਣ ਦੇ ਰਹੇ ਹੈਗੇ ਕਹਿੰਦੇ ਥੋੜੀ देर ਰੁਕ ਜਾਓ ਉਹਨੇ ਨਾ ਤੋਂ ਪੁੱਛ ਰੋ ਵੀ ਕੀ ਕਹਿ ਰਹੇ ਨੇ ਧੱਕਾ ਧੱਕਾ ਹੋ ਰਿਹਾ ਧੱਕਾ ਸ਼ਰੇਆਮ ਨਹੀਂ ਕਰੇਗੀ ਨਹੀਂ ਜਾਣੀ ਧੱਕਾ ਹੋ ਰਿਹਾ ਸ਼ਰੇਆਮ ਦਾ ਪ੍ਰੂਫ ਹੈ ਨਾ ਰੋਕਣ ਦਾ ਕੁਛ ਹੈ ਤਾਂ ਹਾਂਜੀ ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ ਦੇਖੋ ਫਿਰ ਧੱਕੇ ਅੰਕੀ ਕਿੱਥੇ ਜਾ ਰਹੀ ਹੈ ਜੇਲ ਸਰਕਾਰ मेरा मतलब बड़ी जादू, ऐसी ज़्यादा बहुत जादू बुलाई है, तो मेरे तो, मेरे तो एक त कली लेडी तो इतना खतरा कि कली लेडी खड़ी हमें आती, मेरे में कुछ नहीं रखिया, मेरी, मेरी जब्त, मेरी जब्त तो, मेरे तो एक लेडी तो इतना खतरा लेडी खड़ी है मेरी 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 खत्म